ਜਾਣਗੇ ਔਰ MC ਸਹਿਬਾਨ ਜਿਹੜੇ ਆ ਉਹਨਾਂ ਨੂੰ ਥੋੜਾ ਜਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ MC ਸਾਹਿਬ ਜਾਗੋ, 24 ਦੀਆਂ ਇਲੈਕਸ਼ਨਸ ਵੀ ਆ ਰਹੀਆਂ, ਜਦੋਂ ਤੁਸੀਂ ਲੋਕਾਂ ਦੇ ਘਰ ਵੋਟ ਮੰਗਣ ਜਾਣੀ ਹੈ ਕਿਹੜਾ ਮੂੰਹ ਲੈ ਕੇ ਜਾਣਾ।
ਹੋਈ ਰਹੀ ਹੈ ਜੀ। ਤਕਰੀਬਨ ਹਰ ਇੱਕ ਪਰਿਵਾਰ ਦੇ ਨਾ ਸਾਰੇ ਘਰਾਂ 'ਚ ਕੋਈ ਨਾ ਕੋਈ ਇੱਥੇ ਗਿਰਿਆ ਜ਼ਰੂਰ ਹੈ।
ਇੱਕ Sweet Home, ਲੇਕਿਨ ਮੂਹਰੇ ਤੁਹਾਨੂੰ ਗ੍ਰਹਿਣ ਵੀ ਨਜ਼ਰ ਆ ਰਿਹਾ। ਇਨਸਾਨ ਮਿਹਨਤ ਕਰਕੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਦੇ ਨਾਲ ਇੱਕ ਘਰ ਬਣਾਉਂਦਾ ਔਰ ਘਰ ਦੇ ਬਾਹਰ ਜਦ ਇਦਾਂ ਦੇ ਹਾਲਾਤ ਹੋ ਜਾਣ ਤਾਂ ਮਨ ਨੂੰ ਕਿੰਨੀ ਸੱਟ ਵੱਜਦੀ। ਔਰ ਪਾਣੀ ਟੈਕਨੀਕਲੀ ਸਾਰਿਆਂ ਦੇ ਘਰ ਦੇ ਮੂਹਰੇ ਆ, ਲੇਕਿਨ ਬਾਕੀਆਂ ਨੇ ਆਪਣਾ ਕੋਈ ਨਾ ਕੋਈ ਜੁਗਾੜ ਲਾਇਆ ਹੋਇਆ, ਕੋਈ ਪਲਾਟ 'ਚ ਪਾਣੀ ਕੱਢ ਰਿਹਾ, ਕਿਸੇ ਨੇ ਕਿਸੇ ਹੋਰ ਪਾਸੇ ਨਿਕਾਸੀ ਕੀਤੀ ਹੋਈ ਹੈ, ਲੇਕਿਨ ਆਹ ਘਰ ਦੇ ਬਿਲਕੁਲ ਸਾਹਮਣੇ ਤੁਸੀਂ ਦੇਖੋ ਕੀ ਹਾਲਾਤ ਹੈ। ਕੁਰਸੀ ਤੇ ਬਹਿੰਦੇ ਆ ਪਰ ਕੁਰਸੀ ਨਿੱਘੀ ਜ਼ਿਆਦਾ ਹੋਣ ਲੱਗ ਪਈ ਹੈ, ਉੱਠਦੇ ਨਹੀਂ ਪਏ, ਠਾਲਣਾ ਹੀ ਉਹਨਾਂ ਨੂੰ ਜੀ।
ਪਲਾਟ 'ਚ ਜਾਊਗਾ, ਉਹ ਪਲਾਟ ਵਾਲੇ ਰੌਲਾ ਪਾਉਣਗੇ। ਉਹਨਾਂ ਨੇ ਉੱਥੋਂ ਬੰਨ ਲਾਤਾ ਜੀ। ਠੀਕ ਹੈ ਜੀ।
ਨਾਲੇ ਕੋਈ ਆਪਣੇ ਪਲਾਟ 'ਚ ਕਿਉਂ ਪਾਣ ਦਊਗਾ, ਹਨਾ?
ਕਿਉਂ ਪਾਣੀ ਪਾਣੀ ਦਊਗਾ ਨਾ ਜੀ?
ਸਾਥੀ ਘਰ ਗਏ ਜਾ ਕੇ ਕੰਪਲੇਂਟ ਦੱਸੀ, MC ਨੂੰ ਦੱਸੀ ਆਪਣੇ ਨੂੰ?
ਮੈਂ ਗਿਆ ਭਾਜੀ, ਮੈਂ MC ਨੂੰ ਦੱਸਿਆ, MC ਵੀ ਸਾਹਿਬ ਦੋ ਤਿੰਨ ਵਾਰ ਤਾਂ ਮਿਲੇ ਨਹੀਂ ਘਰ ਜੀ। ਤੇ ਕਮੇਟੀ ਘਰ ਮੈਂ ਗਿਆ ਸੀ, ਜਿਹੜਾ ਬਾਹਰਲਾ ਰੂਮ ਹੈ ਨਾ ਜਿੱਥੇ ਨਾਲੀ ਨੂਲੀਆਂ ਸਾਫ਼ ਹੁੰਦੀਆਂ ਜੀ, ਮੈਂ ਉੱਥੇ ਗਿਆ ਸੀ ਉਹਨਾਂ ਕੋਲ ਜੀ।
ਹਾਂਜੀ।
ਉਹ ਕਹਿੰਦੇ ਜੀ ਈਓ ਸਾਹਿਬ ਨੂੰ ਮਿਲੋ।
ਈਓ ਸਾਹਿਬ ਕੀ ਕਹਿੰਦੇ?
ਈਓ ਸਾਹਿਬ, ਮੈਂ ਦੋ ਵਾਰੀਆਂ ਈਓ ਸਾਹਿਬ ਨੂੰ ਮਿਲਿਆ।
ਤੇ ਮੂਹਰੇ Sweet Home ਲਿਖਿਆ, ਚੰਗਾ ਲੱਗੇ ਆ ਪੜਨ ਲੱਗੇ ਸਾਨੂੰ ਵੀ ਨਹੀਂ ਚੰਗਾ ਲੱਗਦਾ। ਰਿਸ਼ਤੇਦਾਰ ਵੀ ਆਉਂਦੇ ਹੋਣੇ ਤਾਂ ਕਿੱਦਾਂ ਆਉਂਦੇ ਹੋਣੇ, ਜਾਂ ਇਹ ਬੁਲਾਉਂਦੇ ਵੀ ਹੋਊਗੇ ਕਿ ਨਹੀਂ ਬੁਲਾਉਂਦੇ ਹੋਊਗੇ, ਝਿਜਕਣਾ ਪੈਂਦਾ ਹੋਣਾ।
ਰਿਸ਼ਤੇਦਾਰ ਆਉਂਦੇ, ਬੁਲਾਈਦਾ ਕੀ, ਉਹਨਾਂ ਨੇ ਕਹਿੰਦਾ ਭਾਜੀ ਰੁੱਕ ਕੇ ਆਇਓ ਜੀ। ਰਿਸ਼ਤੇਦਾਰਾਂ ਨੂੰ ਬੁਲਾਈਦਾ ਨਹੀਂ ਮਹਾਰਾਜ।
ਰੋਕ ਕੇ ਆਇਓ। ਕਹਿੰਦੇ ਕਿ ਨੀਵਾਂ ਹੋ ਕੇ ਕੋਈ ਨਹੀਂ ਆਉਂਦਾ, ਹਰ ਕੋਈ ਆਉਂਦਾ ਹੈ ਬਣ ਕੇ ਬੜਾ ਸਾਥੀਓ। ਵਕਤ ਬਦਲ ਗਿਆ, ਮੌਸਮ ਬਦਲ ਗਿਆ, ਹਾਲਾਤ ਬਦਲ ਗਏ, ਲੇਕਿਨ ਪਾਣੀ ਖੜੇ ਦਾ ਹੈ ਖੜਾ ਸਾਥੀਓ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਕੱਲ ਸਾਡੇ ਚੈਨਲ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਕਿ Nawanshahr ਦੇ ਅੰਦਰ 19 ਵਾਰਡ ਆ ਤੇ ਸਾਰੇ ਵਾਰਡਾਂ ਵਿੱਚ ਸਾਡੀ ਟੀਮ ਵੱਲੋਂ ਵਿਜ਼ਿਟ ਕੀਤਾ ਜਾਵੇਗਾ, ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਆ ਉਹ ਤੁਹਾਡੇ ਅੱਗੇ ਰੱਖੀਆਂ ਜਾਣਗੀਆਂ ਔਰ MC ਸਹਿਬਾਨ ਜਿਹੜੇ ਆ ਉਹਨਾਂ ਨੂੰ ਥੋੜਾ ਜਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ MC ਸਾਹਿਬ ਜਾਗੋ, 24 ਦੀਆਂ ਇਲੈਕਸ਼ਨਸ ਵੀ ਆ ਰਹੀਆਂ, ਜਦੋਂ ਤੁਸੀਂ ਲੋਕਾਂ ਦੇ ਘਰ ਵੋਟ ਮੰਗਣ ਜਾਣੀ ਹੈ ਕਿਹੜਾ ਮੂੰਹ ਲੈ ਕੇ ਜਾਣਾ, ਕਿਉਂਕਿ ਕਈ ਘਰਾਂ ਦੇ ਹਾਲਾਤ ਤਾਂ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਤੁਸੀਂ ਦੇਖੋ ਕਿ ਉੱਥੇ ਲਿਖਿਆ ਕਿ Sweet Home, ਲੇਕਿਨ ਮੂਹਰੇ ਤੁਹਾਨੂੰ ਗ੍ਰਹਿਣ ਵੀ ਨਜ਼ਰ ਆ ਰਿਹਾ। ਇਨਸਾਨ ਮਿਹਨਤ ਕਰਕੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਦੇ ਨਾਲ ਇੱਕ ਘਰ ਬਣਾਉਂਦਾ ਔਰ ਘਰ ਦੇ ਬਾਹਰ ਜਦ ਇਦਾਂ ਦੇ ਹਾਲਾਤ ਹੋ ਜਾਣ ਤਾਂ ਮਨ ਨੂੰ ਕਿੰਨੀ ਸੱਟ ਵੱਜਦੀ ਔਰ ਨੱਕ 'ਚ ਵੀ ਦਮ ਹੋ ਜਾਂਦਾ। ਮੈਂ ਇੱਥੇ ਆਇਆ, ਮੇਰੇ ਨੱਕ 'ਚ ਵੀ ਦਮ ਹੋ ਗਿਆ, ਸਮੈਲ ਬਹੁਤ ਜ਼ਿਆਦਾ ਆਉਂਦੀ ਹੈ, ਤਾਂ ਤੁਸੀਂ ਇਹਨਾਂ ਦੇ ਹਾਲਾਤ ਸਮਝ ਸਕਦੇ ਹੋ। ਪਰ ਇਹ ਨਾ ਸਮਝਿਓ ਕਿ ਇੱਕ ਘਰ ਦੇ ਮੂਹਰੇ ਹੀ ਪਾਣੀ ਆ। ਪਾਣੀ ਟੈਕਨੀਕਲੀ ਸਾਰਿਆਂ ਦੇ ਘਰ ਦੇ ਮੂਹਰੇ ਆ, ਲੇਕਿਨ ਬਾਕੀਆਂ ਨੇ ਆਪਣਾ ਕੋਈ ਨਾ ਕੋਈ ਜੁਗਾੜ ਲਾਇਆ ਹੋਇਆ, ਕੋਈ ਪਲਾਟ 'ਚ ਪਾਣੀ ਕੱਢ ਰਿਹਾ, ਕਿਸੇ ਨੇ ਕਿਸੇ ਹੋਰ ਪਾਸੇ ਨਿਕਾਸੀ ਕੀਤੀ ਹੋਈ ਹੈ, ਲੇਕਿਨ ਆਹ ਘਰ ਦੇ ਬਿਲਕੁਲ ਸਾਹਮਣੇ ਤੁਸੀਂ ਦੇਖੋ ਕੀ ਹਾਲਾਤ ਹੈ। ਔਰ ਮੂਹਰੇ ਹੁਣ ਗਰਮੀ ਆ ਜਾਣੀ ਹੈ, ਬਿਮਾਰੀਆਂ ਸਰਦੀਆਂ 'ਚ ਵੀ ਬਿਮਾਰੀਆਂ ਤਾਂ ਲੱਗਦੀਆਂ ਪਰ ਗਰਮੀ 'ਚ ਹੋਰ ਜ਼ਿਆਦਾ ਖਤਰਾ ਹੋ ਜਾਂਦਾ। 2 ਨੰਬਰ ਵਾਰਡ ਹੈ, ਬਾਈ ਜੀ ਉਹਨਾਂ ਦੀ ਸਾਨੂੰ ਕਾਲ ਆਈ ਸੀਗੀ, ਪੂਰੀ ਗੱਲ ਅਸੀਂ ਇਹਨਾਂ ਤੋਂ ਜਾਣ ਲੈਂਦੇ ਹਾਂ। ਮੈਂ ਫਿਰ ਤੋਂ ਕਹਿਣਾ ਚਾਹੁੰਦਾ, ਆਰੋਪ ਨਹੀਂ ਹਨ ਇਹ, ਇਹ ਸਮੱਸਿਆਵਾਂ ਹਨ ਜਿਨ੍ਹਾਂ ਦਾ ਹੱਲ ਜਿਨ੍ਹਾਂ ਦੇ ਹੱਲ ਦੀ ਗਰੰਟੀ ਕਰਕੇ MC ਸਾਹਿਬਾਨ ਕੁਰਸੀ ਤੇ ਬਹਿੰਦੇ ਆ, ਪਰ ਕੁਰਸੀ ਨਿੱਘੀ ਜ਼ਿਆਦਾ ਹੋਣ ਲੱਗ ਪਈ ਹੈ, ਉੱਠਦੇ ਨਹੀਂ ਪਏ, ਠਾਲਣਾ ਹੀ ਉਹਨਾਂ ਨੂੰ। ਜੀ ਸਰ, ਆਪਣਾ ਨਾਮ ਦੱਸ ਦਿਓ ਜੀ।
ਜੀ ਸਰ। ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜੀ।
ward number 2 'ਚ ਸਾਡਾ ਘਰ ਹੈ, ਜਿੱਥੇ ਵੀਡੀਓ ਪਹਿਲਾਂ ਬਣੀ ਹੈ ਜੀ।
ਜੀ।
ਠੀਕ ਹੈ ਜੀ। ਗਲੀਆਂ ਪੱਕੀਆਂ ਕਰਤੀਆਂ ਜੀ, ਕੋਈ ਪਾਣੀ ਦੀ ਨਿਕਾਸੀ ਨਹੀਂ।
ਗਲੀ ਕਦੋਂ ਪੱਕੀ ਹੋਈ ਜੀ?
ਗਲੀ ਪੱਕੀ ਹੋ ਸਕਦੀ
2022 ਅਗਸਤ 'ਚ, ਜੁਲਾਈ ਅਗਸਤ 'ਚ ਹੋਈ।
22 ਚ ਹੋਈ ਹੈ।
ਹਾਂਜੀ। ਉਸ ਤੋਂ ਬਾਅਦ ਫਿਰ ਨਾ ਕੋਈ ਨਾਲੀਆਂ ਦਾ ਸਿਸਟਮ ਕੀਤਾ ਗਿਆ ਜੀ, ਨਾ ਕੋਈ ਸੀਵਰੇਜ ਹੈ ਜੀ। ਜਿਸ ਤਰ੍ਹਾਂ ਸਾਡੇ ਮੰਨ ਲਓ ਇਸ ਤਰ੍ਹਾਂ ਆਂਢ ਗੁਆਂਢ ਹੈ ਭਾਜੀ ਹੁਣੀ, ਇਹਨਾਂ ਨੇ ਜਿਸ ਤਰ੍ਹਾਂ ਪਾਣੀ ਪਲਾਟ ਵਿੱਚ ਕੱਢਿਆ ਜੀ। ਜਿਹੜੇ ਦੂਜੇ ਘਰ ਵਾਲੇ ਪਾਪਾ ਜੀ ਦਾ ਘਰ ਆ ਸਾਹਮਣੇ, ਉਹਨਾਂ ਵੀ ਪਾਣੀ ਪਲਾਟ ਵਿੱਚ ਕੱਢਿਆ ਜੀ। ਘਰ ਆ ਜਿਹਦਾ ਇਕੱਲੇ ਇਕੱਲੇ ਸਾਰੇ ਆਪਣਾ ਸੈਟਿੰਗਮੈਂਟ ਕੀਤੀ ਆ ਜੀ। ਸਾਡਾ ਘਰ ਆ ਗੱਬੇ ਵਿਚਕਾਰ, ਸਾਡਾ ਪਾਣੀ ਦੀ ਨਿਕਾਸੀ ਕਿਸੇ ਪਾਸੇ ਨਹੀਂ ਹੈਗੀ ਜੀ। ਚਲੋ ਜੇ ਮੰਨ ਲਓ ਉਹ ਕਹਿੰਦੇ ਵੀ ਜੇ ਤੁਹਾਡਾ ਪਾਣੀ ਉਸ ਪਲਾਟ 'ਚ ਜਾਊਗਾ, ਉਹ ਪਲਾਟ ਵਾਲੇ ਰੌਲਾ ਪਾਉਣਗੇ। ਉਹਨਾਂ ਨੇ ਉੱਥੋਂ ਬੰਨ ਲਾਤਾ ਜੀ। ਠੀਕ ਹੈ ਜੀ।
ਨਾਲੇ ਕੋਈ ਆਪਣੇ ਪਲਾਟ 'ਚ ਕਿਉਂ
ਕਿਉਂ ਪਾਣੀ ਦਊਗਾ ਨਾ ਜੀ? ਸਾਡਾ ਘਰ ਗੱਬੇ ਆ ਤਾਂ ਆਹ ਤੁਹਾਨੂੰ ਪ੍ਰੋਬਲਮ ਦਿਸ ਰਹੀ ਆ, ਪ੍ਰੋਬਲਮ ਸਾਰਿਆਂ ਦੀ ਇਦਾਂ ਦੀ ਆ।
ਨਹੀਂ ਤਾਂ ਬੰਦਾ ਸੋਚਦਾ ਕਿ ਘਰ ਗੱਭੇ ਆ, ਸੇਫ ਆ, ਪਰ ਇੱਥੇ ਤਾਂ ਤੁਹਾਡੇ ਲਈ ਖਤਰਾ ਬਣ ਗਿਆ।
ਖਤਰਾ ਬਣ ਗਿਆ ਜੀ। ਇਸ ਲਈ ਹੱਥ ਜੋੜ, ਬਿਲਕੁਲ ਖਤਰਾ ਜੀ। ਸਾਡੇ ਬੱਚੇ ਆ ਛੋਟੇ ਛੋਟੇ ਭਾਜੀ, ਅਸੀਂ ਹੱਥ ਜੋੜ ਕੇ ਇਹ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ।
ਮੈਂ ਦੇਖਿਆ ਜੀ। ਅੱਛਾ, ਜਦੋਂ ਇਹ ਸੜਕ ਬਣਾਈ ਗਈ ਹੈ ਜੀ, ਆ ਇੱਥੇ ਸਲੈਬਾਂ ਪਾਈਆਂ ਗਈਆਂ, ਉਦੋਂ ਤੁਸੀਂ ਸਾਰੇ ਮਹੱਲਾ ਨਿਵਾਸੀਆਂ ਨੇ ਗੱਲ ਨਹੀਂ ਚੱਕੀ ਕਿ ਪਹਿਲਾਂ ਸੀਵਰੇਜ ਦਾ ਪ੍ਰਬੰਧ ਕਰੋ ਜਾਂ ਨਿਕਾਸੀ ਪ੍ਰਬੰਧ?
ਹਾਂਜੀ, ਉਹ ਕਹਿੰਦੇ ਸੀ ਗਲੀ ਪੱਕੀ, ਨਾਲੀ ਜਗ੍ਹਾ ਛੱਡੀ,
ਨਾਲੀਆਂ ਦੀ ਜਗ੍ਹਾ ਛੱਡੀ ਨਾਲੀਆਂ ਵਾਸਤੇ ਜਗ੍ਹਾ ਛੱਡੀ ਸੀਗੀ, ਇਹ ਛੱਡੀ ਹੋਈ ਆ, ਮੁੜ ਕੇ ਨਹੀਂ ਕੋਈ ਧਿਆਨ ਦਿੱਤਾ ਕਿਸੇ ਨੇ।
ਨਹੀਂ ਛੱਡੀ ਹੋਈ ਹੈ, ਫਿਰ ਉਪਰਾਲਾ ਕਿਉਂ ਨਹੀਂ ਕੀਤਾ ਵੀ ਪਾਣੀ ਦੀ ਨਿਕਾਸੀ?
ਉਪਰਾਲਾ ਕਈ ਵਾਰੀ ਗਏ ਆ ਜੀ, ਕਹਿੰਦੇ ਕਰਦੇ ਆ ਹੱਲ, ਫਿਰ ਪਿੱਛੇ ਜੇ ਹਲੇ ਪ੍ਰਧਾਨ ਸਾਹਿਬ ਨਹੀਂ ਬਣਿਆ ਸੀ ਕੋਈ ਕਮੇਟੀ ਦਾ ਤੇ
ਮਤਲਬ ਪ੍ਰਧਾਨ ਨਾ ਹੋਣ ਕਰਕੇ ਸ਼ਹਿਰ ਵਾਸੀਆਂ ਨੂੰ ਦਿੱਕਤਾਂ ਆ ਰਹੀਆਂ ਹਨ ਕਿਉਂਕਿ ਕੰਮ ਨਹੀਂ ਹੋ ਰਿਹਾ।
ਹਾਂਜੀ।
ਆਪਾਂ ਜੇ ਗੱਲ ਨੂੰ ਸਮਝੀਏ,
ਸਾਡਾ ਤਾਂ ਨਹੀਂ ਹੋਇਆ ਜੀ, ਬਾਕੀਆਂ ਦਾ ਹੁਣ ਅਸੀਂ ਤਾਂ ਸਾਰਿਆਂ ਕੋਲ ਜਾਏ ਆ।
ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ, ਤੁਹਾਡੀ ਕਾਲ ਆਈ ਕਿਉਂਕਿ ਤੁਹਾਡਾ ward number 2 ਸੀ ਪਹਿਲ, 1 ਨੰਬਰ ਤੋਂ ਹਲੇ ਤੱਕ ਕਾਲ ਨਹੀਂ, ਕੱਲ ਪੋਸਟ ਪਾਈ ਆ, 8-10 ਵਾਰਡਸ ਤੋਂ ਕਾਲ ਆ ਗਈ ਹੈ, ਤਾਂ ਸੀਕੁਐਂਸ ਵਾਈਜ਼ ਪਹਿਲਾਂ ਤੁਹਾਡਾ ਆਇਆ ਤਾਂ ਅਸੀਂ ਤੁਹਾਡੇ ਕੋਲ ਆ ਗਏ ਜੀ।
ਹਾਂਜੀ, ਮਹੱਲੇ ਨੂੰ ਤਾਂ ਦਿੱਕਤ ਹੋ ਹੀ ਰਹੀ ਹੈ ਜੀ। ਤਕਰੀਬਨ ਹਰ ਇੱਕ ਪਰਿਵਾਰ ਦੇ ਨਾ ਸਾਰੇ ਘਰਾਂ 'ਚ ਕੋਈ ਨਾ ਕੋਈ ਇੱਥੇ ਗਿਰਿਆ ਜ਼ਰੂਰ ਹੈ।
ਇੱਕ ਵਾਰੀ, ਇੱਕ ਅੱਧੀ ਵਾਰ,
ਇੱਕ ਅੱਧੀ ਵਾਰ ਸਾਰੇ ਗਿਰੇ।
ਤਕਰੀਬਨ ਸਾਰੇ ਘਰ 'ਚ ਇੱਕ ਜਣਾ ਡਿੱਗਿਆ ਜੀ।
ਸਿਆਣੇ ਵੀ ਗਿਰ ਚੁੱਕੇ ਆ, ਨਿਆਣੇ ਵੀ।
ਜਿਵੇਂ ਬਜ਼ੁਰਗ ਨੇ, ਬੰਦਾ ਸੋਚਦਾ ਕਿ ਯਾਰ ਸੜਕ ਤੇ ਕਿਉਂ ਜਾਣਾ, ਇਧਰੋਂ ਇੱਕ ਵਾਕ ਲੈ ਕੇ ਆਨੇ ਆ ਹਨਾ, ਵੀ ਆਲੇ ਦੁਆਲੇ ਘਰ ਵੀ ਆ, ਤਾਂ ਉਹ ਵੀ ਪਰੇਸ਼ਾਨੀ ਆਉਂਦੀ ਹੈ, ਬੰਦਾ ਨਹੀਂ ਆ ਸਕਦਾ।
ਨਹੀਂ, ਸਾਰਿਆਂ ਦੇ ਬਰਾਬਰ ਹੀ ਹੈ ਜੀ, ਚਾਹੇ ਘਰ ਹੈ, ਹੁਣ ਇੰਨੇ ਇੰਨੇ ਪੈਸੇ ਲਾਏ ਵੇ ਸਾਰਿਆਂ ਨੇ, ਨੁਕਸਾਨ ਤਾਂ ਹੋ ਹੀ ਰਿਹਾ ਜੀ।
ਸਭ ਕੁਝ ਭਾਜੀ ਕੀਤਾ, ਨਕਸ਼ੇ ਵੀ ਸਾਡੇ ਪਾਸ ਆ, NOC ਵੀ ਅਸੀਂ ਲਈਆਂ ਭਾਜੀ।
ਵੀ ਲਈਆਂ ਵਾ, ਨਕਸ਼ੇ ਵੀ।
ਤੁਸੀਂ ਕਮੇਟੀ ਘਰ ਗਏ, ਜਾ ਕੇ ਕੰਪਲੇਂਟ ਦੱਸੀ?
ਮੈਂ ਗਿਆ ਭਾਜੀ।
MC ਨੂੰ ਦੱਸੀ ਆਪਣੇ?
ਮੈਂ MC ਨੂੰ ਦੱਸਿਆ, MC ਵੀ ਸਾਹਿਬ ਦੋ ਤਿੰਨ ਵਾਰ ਤਾਂ ਮਿਲੇ ਨਹੀਂ ਘਰ ਜੀ। ਤੇ ਕਮੇਟੀ ਘਰ ਮੈਂ ਗਿਆ ਸੀ, ਜਿਹੜਾ ਬਾਹਰਲਾ ਰੂਮ ਹੈ ਨਾ ਜਿੱਥੇ ਨਾਲੀ ਨੂਲੀਆਂ ਸਾਫ਼ ਹੁੰਦੀਆਂ ਜੀ, ਮੈਂ ਉੱਥੇ ਗਿਆ ਸੀ ਉਹਨਾਂ ਕੋਲ ਜੀ।
ਹਾਂਜੀ,
ਉਹ ਕਹਿੰਦੇ ਜੀ EO ਸਾਹਿਬ ਨੂੰ ਮਿਲੋ।
ਈਓ ਸਾਹਿਬ ਕੀ ਕਹਿੰਦੇ?
ਈਓ ਸਾਹਿਬ, ਮੈਂ ਦੋ ਵਾਰੀਆਂ ਈਓ ਸਾਹਿਬ ਨੂੰ ਮਿਲੇ ਨਹੀਂ ਜੀ।
ਅੱਛਾ, ਮਤਲਬ ਤੁਸੀਂ ਦੋ ਤਿੰਨ ਵਾਰੀ ਕਮੇਟੀ ਘਰ ਜਾ ਚੁੱਕੇ ਹੋ, ਅਸੀਂ ਸਮਝਾ ਦਈਏ ਪਰਿਵਾਰਕ ਮੈਂਬਰਾਂ ਨੂੰ।
ਫਿਰ ਮੈਂ ਹਾਂਜੀ ਹਾਂਜੀ।
ਦੋ ਤਿੰਨ ਵਾਰੀ ਇਹ ਕਹਿੰਦੇ ਮੈਂ ਕਮੇਟੀ ਘਰ ਜਾ ਚੁੱਕਾ, MC ਦੇ ਘਰ ਦੋ ਤਿੰਨ ਵਾਰੀ ਜਾ ਚੁੱਕਾ, MC ਸਾਹਿਬ ਨਹੀਂ ਮਿਲੇ। MC ਸਾਹਿਬ ਕਿਉਂ ਨਹੀਂ ਮਿਲੇ, ਇਹ ਜਵਾਬ ਉਹੀ ਦੇ ਸਕਦੇ ਆ। ਉਸ ਤੋਂ ਬਾਅਦ ਕਮੇਟੀ ਘਰ ਗਏ, ਉੱਥੇ ਕਹਿੰਦੇ ਈਓ ਸਾਹਿਬ ਨੂੰ ਮਿਲੋ, ਈਓ ਸਾਹਿਬ ਨਹੀਂ ਮਿਲੇ, ਕਿਉਂ ਨਹੀਂ ਮਿਲੇ, ਇਹ ਵੀ ਜਵਾਬ ਈਓ ਸਾਹਿਬ ਦੇ ਸਕਦੇ। ਪਰ ਹੁਣ ਜਦ ਵੋਟਾਂ 'ਚ
ਈਓ ਸਾਹਿਬ ਵਿਜ਼ਿਟ ਤੇ ਗਏ ਸੀ, ਈਓ ਸਾਹਿਬ ਹੈ ਡਿਊਟੀ ਤੇ ਸੀ। ਮੈਂ ਦੋ ਵਾਰੀ ਗਿਆ ਹਾਂ, ਦੋਵੇਂ ਵਾਰੀ।
ਪਰ ਆਹ ਡਿਊਟੀ ਕਿਹਦੀ ਆ ਪੁੱਛਣਾ, ਇਹ ਪੁੱਛਿਆ ਨਹੀਂ ਫਿਰ
ਇਹ ਸਰ, ਇਹੋ ਉਹ ਮੈਂ ਜੇ ਮੈਂ ਉਹਨਾਂ ਕਹਿੰਦਾ, ਉਹ ਕਹਿੰਦੇ ਜੀ ਤੁਸੀਂ ਮਹੱਲੇ ਵਾਸੀ ਪੈਸੇ ਪਾ ਕੋਈ ਜੁਗਾੜ ਕਰ ਲਓ, ਨਾਲੀਆਂ ਨਹੀਂ ਬਣੀਆਂ। ਤਾਂ ਮੈਂ ਕਿਹਾ ਜੀ ਫਿਰ ਹੁਣ ਇਦਾਂ ਨਾ ਜੀ, ਹੁਣ ਸਾਰਾ ਆਪਾਂ ਸਾਰੇ ਮਹੱਲੇ ਵਾਸੀ ਇਕੱਠੇ ਆ ਭਾਜੀ।
ਆਪਾਂ ਸਮਝੀਏ, ਮੈਂ ਤੁਹਾਨੂੰ ਟੋਕ ਰਿਹਾ, ਸੌਰੀ। ਪਹਿਲਾਂ ਬੰਦਾ ਮਿਹਨਤ ਕਰਕੇ ਪਲਾਟ ਲਵੇ, ਫਿਰ ਨਕਸ਼ੇ ਪਾਸ ਕਰਾਵੇ, ਫਿਰ ਘਰ ਬਣਾਵੇ, ਫਿਰ ਜਦ ਪਾਣੀ ਮੂਹਰੇ ਖੜ ਗਿਆ, ਫਿਰ ਮਹੱਲਾ ਨਿਵਾਸੀ ਪੈਸੇ ਪਾ ਕੇ ਫਿਰ ਉਹਦਾ ਜੁਗਾੜ ਕਰਨ। ਫਿਰ ਸਰਕਾਰਾਂ ਕਿਸ ਲਈ ਆ?
ਇਹੋ ਗੱਲ ਨਾ।
ਫਿਰ ਕਮੇਟੀ ਘਰ ਕਿਸ ਲਈ ਆ?
ਹਾਂਜੀ, ਬਸ ਇਹ ਮੈਂ ਫਿਰ ਗਿਆ, ਮੈਨੂੰ ਦੋ ਵਾਰੀ ਉਹਨਾਂ ਨੇ ਇਹ ਜਵਾਬ ਦਿੱਤਾ ਜੀ, ਤੇ ਫਿਰ ਬਾਅਦ ਚ ਫਿਰ ਮੈਂ ਵੀ ਛੱਡਤਾ ਜਾਣਾ। ਫਿਰ ਮੈਂ ਕਿਹਾ ਜਾਂ ਕੋਈ ਚੱਕਰ ਨਹੀਂ ਜੀ। ਫਿਰ ਜੋ ਫਿਰ ਮੈਨੂੰ ਤੁਹਾਡੇ ਫਿਰ ਮੇਰਾ ਮਨ 'ਚ ਤੁਹਾਡਾ ਖਿਆਲ ਆਇਆ ਵੀ ਭਾਜੀ ਉਹਨਾਂ ਨੂੰ ਬੁਲਾ ਕੇ ਆਪਾਂ ਕੋਈ ਵੀਡੀਓ ਪਾਈਏ।
ਦੇਖੋ ਬੰਦਾ ਅੱਕ ਜਾਂਦਾ, ਥੱਕ ਜਾਂਦਾ।
ਇੱਕ ਦੋ ਵਾਰੀ ਜਾਊਗਾ ਜੀ ਬੰਦਾ, ਕਿਹੜਾ ਹੁਣ ਕਿੰਨੀ ਕੁ ਹਾਂਜੀ ਹਾਂਜੀ।
ਕੰਮ ਕਾਰ ਵੀ ਕਰਨਾ। ਔਰ ਸਾਰਿਆਂ ਦੇ ਚਿਹਰੇ ਤੇ ਇੱਕ ਪਰੇਸ਼ਾਨੀ ਹੈ, ਸ਼ਿਕਨ ਹੈ, ਬਹੁਤ ਸਾਰੇ ਸਵਾਲ ਨੇ, ਚਾਹੇ ਉਹ ਸਾਡੀਆਂ ਜੀ ਉਹ ਬਜ਼ੁਰਗ ਨੇ ਉੱਧਰ ਖੜੇ ਨੇ, ਭੈਣਾਂ ਖੜੀਆਂ ਨੇ ਇੱਧਰ, ਇਹਨਾਂ ਦੇ ਬੱਚੇ ਆ, ਮੈਂ ਦੇਖਿਆ ਛੋਟੇ ਛੋਟੇ ਬੱਚੇ ਆ, ਬੱਚਾ ਬਾਹਰ ਆ ਕੇ ਤਾਂ ਖੇਡ ਹੀ ਨਹੀਂ ਸਕਦਾ ਫਿਰ ਬਿਲਕੁਲ।
ਭਾਜੀ, ਬੱਚਾ ਬਾਹਰ ਆਉਂਦਾ ਹੀ ਨਹੀਂ ਭਾਜੀ।
ਮੋਟਰਸਾਈਕਲ ਚੱਕ ਕੇ ਅੰਦਰ ਵਾੜਨੇ ਪੈਂਦੇ ਆ ਜੀ, ਚੱਕ ਕੇ ਬਾਹਰ ਕੱਢਣੇ ਪੈਂਦੇ ਆ।
ਇਹ ਚੱਕਰ ਹੈ ਭਾਜੀ।
ਬਾਪੂ ਜੀ, ਤੁਹਾਡਾ ਤਜਰਬਾ ਜ਼ਿਆਦਾ, ਤੁਸੀਂ ਦੱਸੋ ਇਹ ਹਾਲਾਤ ਚੋਂ ਕਿੱਦਾਂ ਨਿਕਲਿਆ ਜਾ ਸਕਦਾ?
ਹਾਂਜੀ। ਇਹ ਤਾਂ ਹੁਣ ਸਰਕਾਰਾਂ ਦੀ ਮੌਜ ਆ, ਹੁਣ ਉਹ ਵੀ ਕਰਾ ਸਕਦੇ ਆ, ਹੁਣ ਸਾਡੇ ਤਾਂ ਵੱਸ ਦੀ ਗੱਲ ਹੈ ਨਹੀਂ। ਹਾਂਜੀ,
ਸਰਕਾਰਾਂ ਨੇ ਮੌਜ ਕਰਾਈ ਪਈ ਹੈ।
ਸਰਕਾਰਾਂ ਨੇ ਤਾਂ ਉਹੀ ਕਰ ਸਕਦੇ ਆ, ਸਾਡੀ ਤਾਂ ਗੱਲ ਸੁਣੀ ਨਹੀਂ ਕਿਸੇ ਨੇ ਵੀ ਹੈਗੀ।
ਜਿਹੜਾ ਅਸਲ ਹੁਣ ਸਮਾਂ ਆ, ਜੇ ਇਹਨਾਂ ਨਾਲ ਅਸੀਂ ਚੰਗੇ ਚੱਲਾਂਗੇ ਤਾਂ ਹੀ ਨਸਲਾਂ ਯਾਦ ਰੱਖੂਗੀਆਂ। ਹੁਣ ਇਹ ਆਪਣੇ ਬੱਚਿਆਂ ਨੂੰ ਕੀ, ਜਿਹੜੇ ਇਹਨਾਂ ਦੇ ਬੱਚੇ ਆਬਜ਼ਰਵ ਕਰ ਰਹੇ ਹੋ, ਕੀ ਸਮਝ ਰਹੇ ਆ ਕਿ ਪਿਤਾ ਪਰੇਸ਼ਾਨ ਆ, ਬੜੀ ਮੁਸ਼ਕਿਲ ਨਾਲ ਘਰ ਬਣਾਇਆ, ਕਦੀ MC ਕੋਲ ਜਾਂਦੇ ਆ, ਕਦੀ ਕਮੇਟੀ ਘਰ ਜਾਂਦੇ ਆ, ਕਦੀ ਕਿਸੇ ਨੂੰ ਫੋਨ ਕਰਦੇ ਆ, ਕਦੀ ਮੀਡੀਆ ਵਾਲਿਆਂ ਨੂੰ ਫੋਨ ਕਰਦੇ ਆ, ਉਹ ਬੱਚਿਆਂ ਦੇ ਉੱਤੇ ਕੀ ਪ੍ਰਭਾਵ ਪਊਗਾ? ਸਾਰਿਆਂ ਦੇ ਬੱਚਿਆਂ ਦੀ ਗੱਲ ਕਰ ਰਹੇ ਆ ਟੈਕਨੀਕਲੀ। ਜੇ ਲੀਡਰ ਜਿਹੜੇ ਆ, ਆਗੂ ਜਿਹੜੇ ਆ, ਇਕੱਲੇ ਵੋਟਾਂ 'ਚ ਨੀਵੇਂ ਹੋ ਕੇ ਨਾ ਆਇਆ ਕਰੋ, ਉਹ ਵੀ ਇਹਨਾਂ ਦੀ ਮਦਦ ਕਰਨ ਆਇਆ ਕਰੋ। ਫਿਰ ਇਹ ਤੁਹਾਨੂੰ ਇਹਨਾਂ ਕੋਲ ਅੱਗੇ ਵੋਟਾਂ ਮੰਗਣ ਦੀ ਲੋੜ ਹੀ ਨਹੀਂ, ਆਪ ਹੀ ਤੁਹਾਡੀ ਹਮਾਇਤ ਕਰ ਦੇਣਗੇ। ਪਰ ਜਦ ਤੁਸੀਂ ਇਹਨਾਂ ਦਾ ਫੋਨ ਹੀ ਨਹੀਂ ਚੱਕਣਾ, ਇਹਨਾਂ ਦੀ ਕੇਅਰ ਹੀ ਨਹੀਂ ਕਰਨੀ, ਫਿਰ ਇੱਕ ਦਿਨ ਇਹ ਵੀ ਆ ਜਾਣਾ, ਇਹਨਾਂ ਨੇ ਕਹਿਣਾ ਅਸੀਂ ਤੁਹਾਡੀ ਕੇਅਰ ਨਹੀਂ ਕਰਦੇ।
ਹਾਂਜੀ, ਠੀਕ ਹੈ ਜੀ, ਅਸੀਂ ਕੇਅਰ ਨਹੀਂ ਕਰਾਂਗੇ ਜਾਂ ਸਾਡਾ ਕੰਮ ਨਹੀਂ ਹੋਣਾ, ਕਰਨੀ ਨਹੀਂ ਕੇਅਰ ਅਸੀਂ, ਫੇਰ ਨਹੀਂ ਹੋਣੀ।
ਕਿੱਥੋਂ ਹੋਣੀ ਹੈ? ਫੇਰ ਨਹੀਂ ਹੋ, ਫੇਰ ਕੌਣ ਪੁੱਛੂਗਾ ਜੀ?
ਚਲੋ ਇੱਕ ਵਾਰੀ ਭੈਣਾਂ ਤੋਂ ਪੁੱਛ ਲਈਏ ਕਿ ਉਹਨਾਂ ਨੂੰ ਕੀ ਕੀ ਪਰੇਸ਼ਾਨੀਆਂ, ਔਰ ਇਸ ਤੋਂ ਬਾਅਦ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਗੱਲ ਇਹਨਾਂ ਦੇ MC ਤੱਕ ਐਦਾਂ ਵੀ ਵਿਜ਼ੂਅਲ ਵੀ ਪਹੁੰਚਾਈ ਜਾਵੇ ਔਰ ਕਮੇਟੀ ਘਰ ਵੀ ਜਾਇਆ ਜਾਵੇ। ਮਾਤਾ ਜੀ, ਪਰੇਸ਼ਾਨੀ ਹੈ ਨਜ਼ਰ ਆ ਰਹੀ ਹੈ?
ਹਾਂਜੀ। ਪਰੇਸ਼ਾਨੀ ਬਹੁਤ ਜ਼ਿਆਦੇ।
ਤੁਹਾਡੀ ਜ਼ੁਬਾਨੀ ਦੱਸ ਦਿਓ।
ਥੋੜੀ ਜਿਹੀ ਨਹੀਂ, ਪਰੇਸ਼ਾਨੀ ਬਹੁਤ ਜ਼ਿਆਦਾ। ਬੱਚਿਆਂ ਨੂੰ, ਬੰਦਿਆਂ ਦਾ ਬਾਹਰ ਚਲੇ ਜਾਣਾ, ਜਨਾਨੀਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ।
ਇਹ ਵੀ ਗੱਲ ਇਹਨਾਂ ਦਾ ਥੋੜੀ ਦੇਰ ਨੱਕ ਖੁੱਲ ਜਾਣਾ ਬਾਹਰ ਜਾ ਕੇ।
ਠੀਕ ਹੈ ਨਾ। ਹਾਂਜੀ।
ਤੁਹਾਡਾ ਤਾਂ ਬੰਦਾ ਹੀ ਆ।
ਸਾਡਾ ਬੰਦ ਆ। ਸਾਡੇ ਬੱਚੇ ਆ ਜਿਹੜੇ, ਉਹ ਅੰਦਰ ਹੀ ਅੰਦਰ ਬਸ ਇੱਦਾਂ ਹੀ ਰਹਿੰਦੇ ਆ ਗਾਰੇ 'ਚ। ਇੱਥੇ ਕਿੱਥੇ ਵੜਨਾ ਹੈ ਬੱਚਿਆਂ ਨੇ ਪਾਣੀ ਦੇ ਵਿੱਚ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਹਰਿਆਈ ਕਿਵੇਂ ਜੰਮੀ ਹੋਈ ਹੈ?
ਹਰਿਆਈ ਆ, ਫਿਸਲ ਵੀ ਜਾਂਦੇ ਬੱਚੇ, ਡਿੱਗਦੇ ਆ।
ਉਹ ਕਹਿੰਦੇ ਕਿ ਬਜ਼ੁਰਗ ਜਾਂ ਬੱਚੇ ਇੱਕ ਇੱਕ ਤਾਂ ਅੱਧੀ ਵਾਰ ਇੱਥੇ ਜ਼ਰੂਰ ਡਿੱਗੇ ਆ।
ਡਿੱਗੇ ਆ, ਡਿੱਗੇ ਆ।
ਸਾਰੇ ਡਿੱਗੇ ਆ।
ਹਾਂਜੀ, ਡਿੱਗੇ ਆ। ਪਰੇਸ਼ਾਨੀ ਜ਼ਿਆਦੇ ਆ।
ਫਿਰ ਕੀ ਕਹਿਣਾ ਕੀ ਚਾਹੁੰਦੇ ਹੋ? ਕਿਉਂਕਿ ਇਹ ਵੀ ਇੱਕ ਸਵਾਲ ਸਾਡਾ ਹੁੰਦਾ, ਮੰਗ ਕੀ ਹੈ?
ਅਸੀਂ ਇਹ ਸਾਡੀ ਮੰਗ ਆ, ਸਾਡਾ ਪਾਣੀ ਦਾ ਨਿਕਾਸ ਹੋ ਜਾਵੇ, ਸਾਨੂੰ ਸੀਵਰੇਜ ਪਾ ਕੇ ਦੇਣ। ਠੀਕ ਹੈ, ਸਾਨੂੰ ਬਹੁਤ ਤਕਲੀਫ ਜ਼ਿਆਦੇ ਆ ਸਾਨੂੰ ਇੱਥੇ।
ਸਕਦੀ ਆ, ਕਿਉਂਕਿ ਪਾਣੀ ਇਕੱਠਾ ਹੋਣ ਦੇ ਕਰਕੇ ਸਾਰਾ ਇੱਥੇ ਗਾਰ ਜੀ ਜੰਮ ਚੁੱਕੀ ਆ। ਜੇ ਕਿਸੇ ਦੇ ਮੰਨ ਲਓ ਕਿਸੇ ਦਾ ਪੈਰ ਸਲਿੱਪ ਹੋ ਜਾਂਦਾ, ਕੋਈ ਬੱਚੇ ਦੇ, ਕਿਸੇ ਬਜ਼ੁਰਗ ਦੇ ਸੱਟ ਲੱਗ ਜਾਂਦੀ, ਤੇ ਕੌਣ ਜ਼ਿੰਮੇਵਾਰ ਆ?
ਬੱਚੇ ਖੇਡਦੇ ਨੂੰ ਤੁਸੀਂ ਕਿੰਨਾ ਕੁ ਰੋਕ ਲਓਗੇ?
ਬੱਚੇ ਖੇਲਦੇ, ਨੈਚੁਰਲੀ ਸਾਡਾ ਲਾਂਘਾ ਹੀ ਇਹੀ ਹੈ ਵੀਰ ਜੀ, ਅਸੀਂ ਆਣਾ ਇੱਧਰ ਦੀ ਆ। ਮੰਨ ਲਓ ਸਾਡੇ ਛੋਟੇ ਛੋਟੇ ਬੱਚੇ ਆ ਜਾਂ ਬਜ਼ੁਰਗ ਹੀ ਆ, ਆਂਟੀ ਜੀ ਆ, ਹੁਣ ਅੱਗੇ ਵਿਚਾਰੇ ਡੰਡੇ ਨਾਲ ਤੁਲਦੇ ਆ। ਮੰਨ ਲਓ ਜੇ ਪੈਰ ਸਲਿੱਪ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੈ? ਕੋਈ ਰਿਸਪੌਂਸਿਬਿਲਟੀ ਲਏਗਾ ਇਹ? ਕਿਉਂਕਿ ਇਹਦਾ ਹੋਣਾ ਜ਼ਰੂਰੀ ਹੈ।
ਇਹਨਾਂ ਨੇ ਸੜਕ ਬਣਾਈ ਸੀ, ਉਹਦਾ ਇਹਨਾਂ ਨੂੰ ਚਾਹੀਦਾ ਸੀ ਸੀਵਰੇਜ ਪਾਣਾ।
ਤੁਸੀਂ ਤਾਂ ਮਾਤਾ ਵਿਰੋਧ ਕਰਨਾ ਸੀਗਾ, ਕਹਿਣਾ ਸੀਗਾ ਕਿ
ਸੁਣੀ ਨਹੀਂ ਕਿਸੇ ਨੇ ਵੀ ਗੱਲ, ਸੁਣਾਈ ਨਹੀਂ ਕੀਤੀ ਹੈਗੀ।
ਸਾਰਿਆਂ ਨੇ ਹੀ ਮਿਲ ਕੇ ਗਲੀ ਸਾਰੇ, ਕਿਉਂਕਿ ਸਾਨੂੰ
ਸੁਣਾਈ ਨਹੀਂ ਕੀਤੀ ਕਿਸੇ ਨੇ ਵੀ।
ਕੱਲ ਨੂੰ ਆਉਂਦੇ ਆ, ਫੇਰ ਆ 10 ਦਿਨ ਨੂੰ ਆਉਂਦੇ ਕਰਦੇ, ਐਡੇ ਕੰਮ ਰਹਿ ਗਏ ਸਾਡੇ ਜੀ, ਹੋਇਆ ਨਹੀਂ ਕੋਈ।
ਅੱਛਾ, ਉਹ ਤਾਂ ਤੁਹਾਨੂੰ ਇਹ ਲਾਰਾ ਲਾਇਆ ਗਿਆ ਕਿ ਕਰ ਦਿੰਨੇ ਆ 5 ਦਿਨਾਂ 'ਚ, 10 ਦਿਨਾਂ 'ਚ।
ਕਰਾਂਗੇ ਕਹਿੰਦੇ ਇਹ, ਬਸ ਕੀਤਾ ਨਹੀਂ ਹੈਗਾ।
ਮੁੜ ਕੇ ਕੋਈ ਆਇਆ ਹੀ ਨਹੀਂ।
ਮੁੜ ਕੇ ਬਾਤ ਨਹੀਂ ਪੁੱਛੀ?
ਨਹੀਂ, ਕਿਸੇ ਨੇ ਵੀ ਨਹੀਂ ਪੁੱਛੀ ਬਾਤ।
ਫੋਨ ਹੀ ਨਹੀਂ ਚੱਕਿਆ ਫਿਰ?
ਨਾ।
ਚੱਕਦੇ ਹੀ ਨਹੀਂ ਫੋਨ।
ਚਲੋ, ਦੱਸਦੀ ਹੈ ਕਿ ਇਕੱਲੇ ਘਰ ਦਾ ਮਸਲਾ ਨਹੀਂ ਹੈ, ਪੂਰੇ ਮਹੱਲੇ ਦਾ ਮਸਲਾ।
ਪੂਰੇ ਮਹੱਲੇ ਦਾ ਮਸਲਾ ਜੀ ਸਾਡੀ। ਚਲੋ ਤੁਹਾਨੂੰ ਤੁਸੀਂ ਦੇਖ ਲਿਆ ਸਭ ਕੁਝ ਵੀ ਸਾਡੇ ਘਰ ਪਾਣੀ ਖੜਿਆ ਤਾਂ ਨਜ਼ਰ ਆ ਰਿਹਾ, ਬਾਕੀ ਨਹੀਂ, ਪਰ ਸਾਰਿਆਂ ਨੂੰ ਪ੍ਰੋਬਲਮ ਭਾਜੀ ਸਾਰੇ ਘਰ 'ਚ ਹੋਈ ਆ ਜੀ। ਅਸੀਂ ਉਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰਿਆਂ ਅੱਗੇ, ਈਓ ਸਾਹਿਬ ਅੱਗੇ ਵੀ, ਕਮੇਟੀ ਘਰ ਵੀ, ਸਾਡਾ ਕੋਈ ਨਾ ਭਾਜੀ ਮਸਲਾ ਲੱਗ ਰਿਹਾ ਜਾਵੇ।
ਗਰੀਬ ਬੰਦਾ ਕੀ ਕਰ ਸਕਦਾ?
ਹੱਥ ਜੋੜ ਸਕਦਾ ਨਾ ਭਾਜੀ, ਹੱਥ ਜੋੜ ਬਸ ਚੱਕਣਾ ਭਾਜੀ, ਰਿਕੁਐਸਟ ਦੀ ਹੱਥ ਜੋੜ ਕੇ ਵੀ ਸਾਡਾ
ਧੱਕਾ ਹੋ ਰਿਹਾ ਤਾਂ ਵੀ ਹੱਥ ਹੀ ਜੋੜਨੇ ਪੈਂਦੇ ਆ। ਗਰੀਬ ਬੰਦਾ ਹੀ ਕਹਿ ਸਕਦਾ 5% ਟੈਕਸ ਲੈਣੇ ਭਰਾਵਾ, 7 ਲੈ ਲਓ।
ਲੈ ਲਓ ਬਸ, ਠੀਕ ਹੈ ਭਾਈ।
ਸਾਨੂੰ ਸਹੂਲਤ ਦੇ ਦਿਓ।
ਦੇ ਦਿਓ ਭਾਈ, ਸਹੀ ਗੱਲ, ਠੀਕ ਹੈ ਜੀ, ਸਮਝ ਗੱਲ।
ਦੇਖੋ, ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਇਹਨਾਂ ਨੂੰ ਐਦਾਂ ਟਰੀਟ ਕਰੋ ਚੰਗੇ ਤਰੀਕੇ ਕਿ ਸੱਚੀ ਘਰ ਦੇ ਮੂਹਰੇ Sweet Home ਲਿਖਿਆ ਚੰਗਾ ਲੱਗੇ। ਆ ਪੜਨ ਲੱਗੇ ਸਾਨੂੰ ਵੀ ਨਹੀਂ ਚੰਗਾ ਲੱਗਦਾ, ਰਿਸ਼ਤੇਦਾਰ ਵੀ ਆਉਂਦੇ ਹੋਣੇ ਤਾਂ ਕਿੱਦਾਂ ਆਉਂਦੇ ਹੋਣੇ, ਜਾਂ ਇਹ ਬੁਲਾਉਂਦੇ ਵੀ ਹੋਊਗੇ ਕਿ ਨਹੀਂ ਬੁਲਾਉਂਦੇ ਹੋਊਗੇ?
ਰਿਸ਼ਤੇਦਾਰ ਆਉਂਦੇ, ਬੁਲਾਈਦਾ ਹੀ ਨਹੀਂ ਉਹਨਾਂ ਨੇ ਕਹਿੰਦਾ ਭਾਜੀ ਰੁੱਕ ਕੇ ਆਇਓ ਜੀ, ਰਿਸ਼ਤੇਦਾਰਾਂ ਨੂੰ ਬੁਲਾਈਦਾ ਨਹੀਂ ਮਹਾਰਾਜ।
ਝਿਜਕਣਾ ਪੈਂਦਾ ਹੋਣਾ। ਰੁੱਕ ਕੇ ਆਇਓ। ਅੱਛਾ, ਉਹ ਕਹਿੰਦੇ ਹੋਣੇ ਜਸਵੀਰ ਜੀ ਪਤਾ ਨਹੀਂ ਆਕੜ ਕਰਦੇ, ਉਹਨੂੰ ਨਹੀਂ ਪਤਾ ਕਿਆ ਹਾਲਾਤ ਆ।
ਹਾਲਤ ਬਿਲਕੁਲ ਬਿਲਕੁਲ ਜੀ ਭਾਜੀ,
ਜਸਵੀਰ ਜੀ ਤਾਂ ਨਿੱਘੇ ਸੁਭਾਅ ਦੇ ਲੱਗਦੇ ਆ ਸਾਰੇ। ਨਹੀਂ, ਪਰ ਇੱਥੇ ਤੰਗੀ ਹੈ ਬਾਪੂ ਜੀ, ਤੰਗੀ ਹੈ।
ਤੰਗੀ ਹੈ।
ਮੈਂ ਜੇ ਸਮਝੀਏ ਮਹੱਲੇ ਦੀ ਤੰਗੀ ਹੈ।
ਹਾਂਜੀ, ਤੰਗੀ।
ਸਰ ਪੈਸੇ ਵੀ ਭਰੇ ਹੋਏ ਆ
ਹਾਂਜੀ।
ਅੱਛਾ ਜੀ।
NOCਆਂ ਦੇ, ਨਕਸ਼ਿਆਂ ਦੇ, ਉਹ ਪੈਸੇ ਕਮੇਟੀ ਕਿੱਥੇ ਲੈ ਕੇ ਜਾਂਦੀ ਹੋਵੇ? ਇਹ ਵੀ ਤਾਂ ਹੱਲ ਹੋਣਾ ਚਾਹੀਦਾ ਨਾ।
ਸਾਡਾ ਕੋਈ ਨਾ ਹੱਲ ਕਰਾਇਆ ਜਾਵੇ ਭਾਜੀ, ਬਹੁਤ ਹੋਇਆ ਪਰੇਸ਼ਾਨ ਹੈ ਜੀ।
ਮੰਨ ਲਓ ਕਿਸੇ ਨੇ ਪੈਸੇ ਨਹੀਂ ਭਰੇ, ਮੰਨ ਉਹ ਚੀਜ਼ ਠੀਕ ਹੈ, ਜਦੋਂ ਪੈਸੇ ਭਰ ਦਿੱਤੇ ਆ 50-50 ਹਜ਼ਾਰ ਕਿਸੇ ਨੇ ਆਪਣੇ ਮਕਾਨ ਦੇ ਹਿਸਾਬ ਨਾਲ, ਜ਼ਮੀਨ ਦੇ ਹਿਸਾਬ ਨਾਲ ਲੱਖ ਰੁਪਈਆ ਵੀ ਭਰਿਆ ਹੋਣਾ, 1.5 ਲੱਖ ਵੀ।
ਜੀ ਜੀ।
ਉਹ ਜਦੋਂ ਗੌਰਮੈਂਟ ਦੇ ਖਾਤੇ ਜਾ ਰਹੇ ਆ ਤਾਂ ਲੱਗ ਕਿਉਂ ਨਹੀਂ ਰਹੇ?
ਗਏ ਕਿੱਥੇ?
ਗਏ ਕਿੱਥੇ?
ਠੀਕ ਹੈ, ਮਾੜੀ ਮੋਟੀ ਕਿਸੇ ਨੂੰ ਪ੍ਰੋਬਲਮ ਹੋ ਸਕਦੀ ਹੈ ਵੀ ਇੱਧਰੋਂ ਨਹੀਂ ਪਾਉਣਾ, ਉੱਧਰੋਂ ਨਹੀਂ ਪਾਉਣਾ, ਤਾਂ ਤੁਸੀਂ ਸੀਵਰੇਜ ਪਾ ਦਿਓ। ਆਹੋ ਵੀ ਸੀਵਰੇਜ ਪਾ ਦਿਓ, ਠੀਕ ਨਹੀਂ ਜੀ?
ਚਲੋ
ਰਿਕੁਐਸਟ ਤਾਂ ਇਹ ਕਹਿੰਦੇ ਆ ਵੀ ਹੱਲ ਕਰ ਦਿਓ ਕਿਸੇ ਤਰ੍ਹਾਂ ਜੀ।
ਜਸਵੀਰ ਜੀ, ਕੰਮ ਕੀ ਕਰਦੇ ਤੁਸੀਂ?
ਸਾਡੀ ਅਸੀਂ ਸੇਲ ਲਾਉਣੀ ਚੱਪਲਾਂ ਦੀ ਭਾਜੀ, ਬੱਸ ਸਟੈਂਡ ਦੇ ਸਾਹਮਣੇ ਜੀ।
ਸਮਝੋ ਹਾਲਾਤ।
ਲੋ ਕੈਟਾਗਰੀ ਦੇ ਬੰਦੇ ਭਾਜੀ ਅਸੀਂ। ਇੱਕ ਹੁੰਦਾ ਨਹੀਂ ਲੋ ਕੈਟਾਗਰੀ ਹੈ ਭਾਜੀ, ਸੱਚ ਸੱਚ ਆ
ਲੋ ਨਹੀਂ ਤੁਸੀਂ, ਉਹ ਭਾਜੀ ਨਹੀਂ, ਲੋ ਕੈਟਾਗਰੀ ਦੇ ਉਹ ਆ ਜਿਹੜੇ ਤਨਖਾਹਾਂ ਲੈਂਦੇ ਆ, ਜਿਹੜੇ ਤੁਹਾਨੂੰ ਵਾਅਦੇ ਕਰਦੇ ਆ, ਮੁੜ ਕੇ ਨਹੀਂ ਆਉਂਦੇ।
ਬਸ, ਠੀਕ
ਤੁਸੀਂ ਸਾਡੀ ਨਜ਼ਰ ਨਾਲ ਦੇਖੋ, ਤੁਸੀਂ ਹਾਈ ਕੈਟਾਗਰੀ ਦੇ ਆ, ਜਿਹੜੇ ਇੰਨਾ ਧੱਕਾ ਸਹਿ ਕੇ ਵੀ ਚੁੱਪ ਆ।
ਬਸ ਠੀਕ ਹੈ ਭਾਜੀ।
ਕੋਈ ਹੋਰ ਲੋ ਕੈਟਾਗਰੀ ਦਾ ਹੁੰਦਾ ਨਾ ਜਾ ਕੇ, ਮੈਂ ਹੁਣ ਕੀ ਕਹਾਂ ਜੀ।
ਅਸੀਂ ਇਹ ਰਿਕੁਐਸਟ ਕਰਦੇ ਸਾਰੇ ਅੱਗੇ ਭਾਜੀ ਵੀ ਸਾਡਾ ਮਸਲਾ ਹੱਲ ਕੋਈ ਕਰਾਇਆ ਜਾਵੇ। ਸਾਡੀ ਹੱਥ ਜੋੜ ਕੇ ਬੇਨਤੀ ਆ ਕਮੇਟੀ ਘਰ ਵਾਲਿਆਂ ਅੱਗੇ ਵੀ ਜੀ, ਈਓ ਸਾਹਿਬ ਅੱਗੇ ਵੀ, ਵੀ ਸਾਡਾ ਹੱਲ ਕਰਾਇਆ ਜਾਵੇ ਭਾਜੀ। ਅਸੀਂ ਬਹੁਤ ਪਰੇਸ਼ਾਨ ਹਾਂ, ਸਾਡੇ ਛੋਟੇ ਛੋਟੇ ਬੱਚੇ ਆ ਭਾਜੀ ਵੀ ਕੋਈ ਪ੍ਰੋਬਲਮ ਨਾ ਭਾਜੀ ਕੱਲ੍ਹ ਨੂੰ ਬੱਚਿਆਂ ਨੂੰ ਆਵੇ।
ਜੀ,
ਸਾਡੀ ਰਿਕੁਐਸਟ ਹੱਥ ਜੋੜ ਕੇ ਕਮੇਟੀ ਘਰ ਵਾਲੇ ਅੱਗੇ, ਈਓ ਸਾਹਿਬ ਅੱਗੇ ਵੀ, ਵੀ ਇਹਨੂੰ ਕੋਈ ਨਾ ਕੋਈ ਮਸਲਾ ਭਾਜੀ ਹੱਲ ਕਰਾਇਆ ਜਾਵੇ।
ਚਲੋ, ਸਾਰੇ ਮਿਹਨਤੀ ਬੰਦੇ ਨੇ, ਇਸ ਕਰਕੇ ਪ੍ਰਸ਼ਾਸਨ ਅੱਗੇ, ਕਮੇਟੀ ਘਰ ਦੇ ਜਿਹੜੇ ਅਫਸਰ ਸਾਹਿਬਾਨ, ਉਹਨਾਂ ਅੱਗੇ ਬੇਨਤੀ ਹੈ ਕਿ ਜ਼ਰੂਰ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ। ਮੈਂ ਇੱਥੇ ਜ਼ਰੂਰ ਇਹ ਗੱਲ ਕਹਿਣੀ ਚਾਹੁੰਦਾ, ਇਹ ਆਰੋਪ ਨਹੀਂ ਹਨ, ਸਮੱਸਿਆਵਾਂ ਹਨ ਜਿਨ੍ਹਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ, ਲੇਕਿਨ ਇਹ ਤਾਂ ਵਿਚਾਰੇ ਫੇਸ ਕਰ ਰਹੇ ਹਨ ਨਾ, ਇਹ ਤਾਂ ਇਸ ਪ੍ਰੋਬਲਮ ਨੂੰ ਹਰ ਰੋਜ਼ ਝੱਲ ਰਹੇ, ਇਹਨਾਂ ਦੀ ਤਾਂ ਅੱਖਾਂ ਦੇ ਸਾਹਮਣੇ ਵੀ ਆ, ਮਹਿਸੂਸ ਵੀ ਕਰ ਰਹੇ ਆ, ਔਰ ਇਹਦੇ ਕਰਕੇ ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕਿਹੜੇ ਕਿਹੋ ਜਿਹੀਆਂ ਬਿਮਾਰੀਆਂ ਵੀ ਨਾਲ ਵੀ ਇਹਨਾਂ ਨੂੰ ਜੂਝਣਾ ਪੈ ਸਕਦਾ। ਤਾਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜਿਹੜੇ MC ਸਾਹਿਬਾਨ ਆ, ਉਹ ਅਗਰ ਆਪਣਾ ਕੋਈ ਵਰਜਨ ਦੇਣਾ ਚਾਹੁੰਦੇ ਆ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਲੈਣ, ਔਰ ਅਫਸਰ ਸਾਹਿਬਾਨ ਦੇ ਵੀ ਅੱਗੇ ਬੇਨਤੀ ਹੈ ਕਿ ਜੇ ਤੁਸੀਂ ਚੰਗਾ ਕੰਮ ਕਰੋਗੇ, ਅਸੀਂ ਉਹਦੀ ਵਡਿਆਈ ਕਰਨ ਵੀ ਆਵਾਂਗੇ, ਤੁਹਾਡੀ ਸਿਫਤ ਕਰਨ ਵੀ ਆਵਾਂਗੇ, ਪਰ ਇਹਨਾਂ ਦਾ ਮਸਲਾ ਜਿਹੜਾ ਜ਼ਰੂਰ ਹੱਲ ਹੋਣਾ ਚਾਹੀਦਾ। 2 ਨੰਬਰ ਵਾਰਡ ਹੈ। ਹੁਣ ਇਹ ਤੋਂ ਅੱਗੇ ਕੋਸ਼ਿਸ਼ ਕਰਦੇ ਇੱਕ ਵਾਰੀ ਤੁਹਾਡੇ MC ਸਾਹਿਬਾਨ ਨਾਲ ਗੱਲ ਕਰਨ ਦੀ। ਹੈਲੋ ਭੁੰਬਲਾ ਸਾਹਿਬ।
ਹਾਂਜੀ ਹਾਂਜੀ।
ਭੁੰਬਲਾ ਸਾਹਿਬ, PB-32 Nawanshahr channel ਤੋਂ ਗੱਲ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ।
ਸਰ, ਤੁਹਾਡਾ ਇੱਕ ਨਾ ਪੱਖ ਲੈਣਾ ਸੀ।
ਹਾਂਜੀ ਹਾਂਜੀ।
ਅੱਜ 2 ਨੰਬਰ ਵਾਰਡ 'ਚ ਅਸੀਂ ਗਏ ਸੀਗੇ, ਦੁਰਗਾਪੁਰ ਜਿਹੜੀਆਂ ਕਲੋਨੀਆਂ ਬਣੀਆਂ ਹੋਈਆਂ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਨਾ ਇੱਕ ਘਰ ਦੇ ਬਾਹਰ ਪਾਣੀ ਖੜਾ ਹੋਇਆ, ਜਸਵੀਰ ਸਿੰਘ ਉਹਨਾਂ ਦਾ ਨਾਮ ਆ।
ਅੱਛਾ।
ਤੇ ਉਹ ਕਹਿੰਦੇ ਕਿ ਅਸੀਂ MC ਸਾਹਿਬ ਦੇ ਕਹਿੰਦੇ 3-4 ਵਾਰ ਘਰ ਜਾਏ ਆ, ਕਹਿੰਦੇ ਕੋਈ ਰਿਸਪੌਂਸ ਨਹੀਂ ਮਿਲਿਆ ਸਾਨੂੰ।
ਨਹੀਂ ਨਹੀਂ, ਇੱਦਾਂ ਦਾ ਕੋਈ ਦੂਆ ਨਹੀਂ ਹੋਇਆ।
ਨਹੀਂ, ਉਹ ਕਹਿੰਦੇ ਅਸੀਂ ਘਰ ਵੀ ਜਾ ਕੇ ਆਏ ਆ, ਫੋਨ ਵੀ ਕੀਤਾ, ਉਸ ਤੋਂ ਬਾਅਦ ਕਹਿੰਦੇ ਈਓ ਸਾਹਿਬ ਕੋ ਵੀ ਗਏ ਆ, ਉਹ ਵੀ ਨਹੀਂ ਮਿਲੇ। ਕਹਿੰਦੇ ਸਾਡੇ ਕਾਫੀ ਦੇਰ ਹੋ ਗਿਆ ਪਾਣੀ ਇੱਦਾਂ ਹੀ ਖੜਾ ਘਰਾਂ ਦੇ ਬਾਹਰ, ਔਰ ਪੂਰੀ ਜਿਹੜੀ ਪਬਲਿਕ ਹੈ ਉਹ ਪਰੇਸ਼ਾਨ ਹੈ। ਉਹ ਕਹਿੰਦੀ ਜੀ ਕਿ ਅਸੀਂ
ਪਬਲਿਕ ਤਾਂ ਮੇਰੀ ਗੱਲ ਸੁਣ ਲਓ ਭਾਜੀ, ਤੁਹਾਨੂੰ ਪਤਾ ਹੀ ਹੈ ਸਾਰਾ ਕੁਝ, ਕੰਮ ਨਹੀਂ ਹੋ ਰਿਹਾ ਕਿਸੇ ਦਾ ਵੀ। ਕਮੇਟੀ 'ਚ ਉਹ ਮਸ਼ੀਨ ਕਹਿੰਦੇ, ਮੈਂ ਤਾਂ ਹੁਣ ਅੱਜ ਵੀ ਮੇਰੇ 3-4 ਪੁਆਇੰਟ ਸੀਗੇ, ਉਹ ਸਾਰੇ ਮਤਲਬ ਏਦਾਂ ਹੀ ਦੂਏ ਪਏ ਆ। ਅੱਜ ਵੀ ਇਹ ਕਹਿੰਦੇ ਜੀ ਮਸ਼ੀਨ ਖਰਾਬ ਹੋਈ ਵੀ, ਬੰਦੇ ਨਹੀਂ ਉੱਥੇ ਜੀ।
ਸਰ, ਕੱਲੀ ਮਸ਼ੀਨ ਨਾਲ ਕਰਨਾ ਤਾਂ ਚਲੋ ਟੈਂਪਰੇਰੀ ਹੱਲ ਹੋ ਜਾਊਗਾ। ਉਹ ਕਹਿੰਦੇ ਕਿ ਜਦੋਂ ਸੜਕ ਬਣਾਈ ਪਈ ਗਈ ਨਾ, ਸਲੈਬਾਂ ਪਾਈਆਂ ਗਈਆਂ, ਉਦੋਂ ਵੀ ਕਹਿੰਦੇ ਅਸੀਂ ਕਿਹਾ ਸੀ ਪਹਿਲਾਂ ਸੀਵਰੇਜ ਪਾ ਦਿਓ ਤੇ ਨਿਕਾਸੀ ਦਾ ਪ੍ਰਬੰਧ ਕਰ ਦਿਓ। ਕਹਿੰਦੇ ਉਦੋਂ ਸਾਨੂੰ ਕਿਹਾ ਗਿਆ ਸੀ ਕਿ 5-10 ਦਿਨਾਂ ਵਿੱਚ ਉਹ ਵੀ ਕਰ ਦਿਆਂਗੇ, ਤੇ ਪਰ ਕਹਿੰਦੇ ਮੁੜ ਕੇ ਕੋਈ ਬੋੜਿਆ ਹੀ ਨਹੀਂ, ਕਹਿੰਦੇ ਕੋਈ ਅੱਪੜਿਆ ਹੀ ਨਹੀਂ ਕਹਿੰਦੇ ਉੱਥੇ।
ਨਹੀਂ ਨਹੀਂ ਨਹੀਂ, ਏਦਾਂ ਨਹੀਂ ਹੋਇਆ। ਉਸ ਵੇਲੇ ਤਾਂ ਇਹ ਕਹਿੰਦੇ ਵੀ ਤੁਸੀਂ ਸੜਕਾਂ ਬਣਾ ਦਿਓ ਤੇ ਨਾਲੀਆਂ ਕੱਢ ਦਿਓ। ਸਾਡਾ ਉਸ ਵੇਲੇ ਤਾਂ ਉੱਥੇ ਲਾਂਘਾ ਵੀ ਨਹੀਂ ਸੀਗਾ। ਮੈਂ ਤੁਹਾਨੂੰ ਦੱਸਾਂ, ਉਸ ਵੇਲੇ ਹਾਲਾਤ ਏਦਾਂ ਦੇ ਸੀਗੇ ਵੀ ਉੱਥੇ ਮਤਲਬ ਬੰਦਾ ਜੇ ਮੀਂਹ ਲੱਗ ਜਾਂਦਾ ਤਾਂ 4-4 5-5 ਦਿਨ ਉੱਥੇ ਤੇ ਲੰਘ ਨਹੀਂ ਤਾਂ ਹੁੰਦਾ ਹੁੰਦਾ।
ਚਲੋ
ਉਸ ਵੇਲੇ ਤਾਂ ਇਹਨਾਂ ਨੂੰ ਇਹੀ ਸੀਗੀ, ਮੈਂ ਕਿਹਾ ਚੱਲ ਮੈਂ ਸੜਕਾਂ ਬਣਾ ਦਿੰਦਾ। ਉਸ ਵੇਲੇ ਸਾਡਾ ਸੀਵਰੇਜ ਬੋਰਡ ਦਾ ਤੁਹਾਨੂੰ ਪਤਾ ਹੀ ਹੈ ਸਾਰਾ ਕੀ ਘਸਮਾਣਾ ਪਿਆ ਵਾ ਸੀਗਾ।
ਨਹੀਂ ਚਲੋ ਸਰ, ਦੇਖੋ ਅਸੀਂ ਵੀ ਨਾ ਜਿਹੜਾ ਇੱਕ ਉਪਰਾਲਾ ਜਿਹੜਾ ਸ਼ੁਰੂ ਕੀਤਾ, ਇਹੀ ਸਾਡਾ ਫੋਕਸ ਹੈ ਕਿ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ।
ਹਾਂਜੀ ਹਾਂਜੀ।
ਅਸੀਂ ਫਿਰ ਤੁਹਾਨੂੰ ਕਹਿ ਦਿੰਦੇ, ਅਸੀਂ ਸਰ ਫਿਰ ਤੁਹਾਨੂੰ ਇਹ ਬੇਨਤੀ ਕਰ ਦਿੰਦੇ ਆ ਕਿ ਇਹ ਆਰੋਪ ਨਹੀਂ ਆ, ਇਹ ਸਮੱਸਿਆਵਾਂ ਆ ਜੀ।
ਬਿਲਕੁਲ ਬਿਲਕੁਲ।
ਤੇ ਅਸੀਂ ਚਾਹੁੰਦੇ ਕਿ ਸਮੱਸਿਆਵਾਂ ਦਾ ਨਿਪਟਾਰਾ ਹੋ ਜਾਵੇ, ਲੋਕੀ ਖੁਸ਼ ਹੋ ਜਾਣ ਜੀ।
ਹਨਾ, ਆਮ ਜਨਤਾ ਖੁਸ਼ ਹੈ, ਲੀਡਰ ਵੀ ਤਾਂ ਹੀ ਖੁਸ਼ ਹੋਊਗੇ ਜੀ।
ਮੈਂ ਕਹਿੰਦਾ ਜੀ ਤੁਸੀਂ ਏਦਾਂ ਕਰੋ, ਤੁਸੀਂ ਇੱਕ ਵਾਰੀ ਨਾ ਸਾਰਿਆਂ ਦਾ ਵਰਜਨ ਲਓ, ਜਿਹੜੇ ਇਹ ਸਾਰੇ ਮੁਲਾਜ਼ਮ ਵੀ ਹੈ, ਕਮੇਟੀ 'ਚ ਵੀ ਹੈ, ਕੋਈ ਕੰਮੇ ਨਹੀਂ ਹੋ ਰਿਹਾ ਕਿਸੇ ਦਾ ਵੀ।
ਜੀ ਸਰ ਜੀ।
ਅਸੀਂ ਰੌਲਾ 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 ਪਾਈ ਜਾਂਦੇ ਆ, ਫੋਨ ਕਰੀ ਜਾਂਦੇ ਆ, ਇੱਕ ਇੱਕ ਕੰਮ ਨੂੰ 20 20 ਫੋਨ ਸਾਨੂੰ ਕਰਨੇ ਪੈਂਦੇ ਆ। ਦੇਖੋ ਜੀ, ਅਸੀਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਾਂ ਗੱਲ, ਲੋਕਾਂ ਨੇ ਤਾਂ ਸਾਡੇ ਕੋਲੋਂ ਜਵਾਬਦਾਰੀ ਲੈਣੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਤੇ ਲੋਕਾਂ ਨੂੰ ਇਸ ਚੀਜ਼ ਦਾ ਮਤਲਬ ਨਹੀਂ ਹੈ ਵੀ ਉਹ ਉੱਥੇ ਹੈਗਾ ਜਾਂ ਨਹੀਂ ਹੈਗਾ। ਇਸ ਗੱਲ ਦਾ ਵਾਕਿਆ ਹੀ ਗੱਲ ਤੁਹਾਡੀ ਸਹੀ ਹੈ, ਪਰ ਲੇਕਿਨ ਇਹ ਇੱਥੇ ਕੋਈ ਸੁਣਾਈ ਨਹੀਂ ਹੋ ਰਹੀ।
ਚਲੋ ਸਰ।
ਹਿਸਾਬ ਕਿਤਾਬ ਹੈਗਾ, ਮੇਰੀ ਗੱਲ ਸੁਣ ਲੈ, ਉਸ ਵੇਲੇ ਸੱਜਣ ਸੀਗਾ ਪ੍ਰਧਾਨ, ਚਲੋ ਇਹਨੂੰ ਕਹਿ ਕੂ ਕੇ ਇਹ ਭੇਜ ਭੂਜ ਦਿੰਦਾ ਸੀਗਾ, ਹੋ ਜਾਂਦਾ ਸੀਗਾ। ਹੁਣ ਤਾਂ ਸੁਣਦਾ ਹੀ ਕੋਈ ਨਹੀਂ ਉੱਥੇ।
ਚਲੋ ਕੋਈ ਗੱਲ ਨਹੀਂ ਸਰ, ਆਪਾਂ ਇੱਕ ਵਾਰੀ ਜ਼ਰੂਰ ਮੀਟਿੰਗ ਉੱਥੇ ਵੀ ਰੱਖਾਂਗੇ ਜੀ, ਤੁਸੀਂ ਜ਼ਰੂਰ ਆਈਓ।
ਰੱਖੋ, ਰੱਖੋ,
ਇੱਕ ਵਾਰੀ ਆਪਾਂ ਨਗਰ ਕੌਂਸਲ ਵੀ ਚੱਲਾਂਗੇ, ਕਿਉਂਕਿ ਪਬਲਿਕ ਨੂੰ ਦਿੱਕਤ ਬਹੁਤ ਆ ਰਹੀ ਹੈ ਸਰ। ਤੁਹਾਡੇ ਵਾਰਡ 'ਚ ਨਹੀਂ, ਕਈ ਵਾਰਡਸ ਤੋਂ ਕਾਲ ਆਈ ਹੈ ਸਾਨੂੰ।
ਬਿਲਕੁਲ ਬਿਲਕੁਲ, ਏਦਾਂ ਹੀ ਹੈ ਜੀ, ਏਦਾਂ ਹੀ।
ਜੀ ਚਲੋ, ਤੁਹਾਡੇ ਧਿਆਨ 'ਚ ਗੱਲ ਲਿਆਣੀ ਬਹੁਤ ਜ਼ਰੂਰੀ ਸੀ। ਜ਼ਰੂਰ ਪਬਲਿਕ ਨਾਲ ਕੋਆਪਰੇਟ ਕਰਿਓ ਜੀ, ਜਿਹੜਾ ਨੂੰ ਦਿੱਕਤ ਆ ਰਹੀ ਹੈ।
ਮੈਂ ਕਿਹਾ ਜੀ ਬਿਲਕੁਲ ਏਦਾਂ ਹੀ ਕਰਾਂਗੇ ਜੀ, ਤੁਸੀਂ ਮੈਨੂੰ ਦੱਸਿਓ ਜਦੋਂ ਵੀ ਤੁਸੀਂ ਰੱਖਣਾ ਪ੍ਰੋਗਰਾਮ।
ਜੀ।
ਠੀਕ ਹੈ ਕਿ ਨਹੀਂ?
ਜੀ।
ਆਪਾਂ ਉਸ ਵੇਲੇ ਜੋ ਵੀ ਦੂਈ ਰੱਖਾਂਗੇ ਗੱਲ ਸਾਰੀ ਇਹਨਾਂ ਦੇ ਮੋਹਰੇ।
ਜੀ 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 ਸਰ ਜੀ।
ਠੀਕ ਹੈ ਜੀ।
ਠੀਕ, ਤੇ ਆਹ ਟੈਂਪਰੇਰੀ ਹੱਲ ਤਾਂ ਕਰਾਓ ਹੁਣ, ਜਦ ਤੱਕ ਪੂਰਾ ਨਹੀਂ ਹੁੰਦਾ।
ਕੋਈ ਨਹੀਂ, ਹੁਣ ਮੈਂ ਸਵੇਰੇ ਫਿਰ ਮੈਂ ਕਰਵਾਉਂਦਾ।
ਠੀਕ ਹੈ ਸਰ, ਠੀਕ ਹੈ।
Okay okay.